ਫਿਰੋਜ਼ਪੁਰ ਪਹਾੜੀ ਇਲਾਕਿਆਂ ਵਿੱਚ ਲਗਾਤਾਰ ਭਾਰੀ ਬਰਸਾਤ ਕਾਰਨ ਸਤਲੁਜ ਤੇ ਬਲਿਆ- ਬਿਆਸ ਦਰਿਆ ਖਤਰੇ ਦੇ ਨਿਸ਼ਾਨ ਤੇ ਹਨ। ਉਧਰ ਹਰੀਕੇ ਹੈਡਵਰਕ ਤੋਂ ਪਹਿਲਾਂ ਇੱਕ ਲੱਖ ਚੁਰਾਸੀ ਹਜ਼ਾਰ ਤੇ ਫਿਰ ਲਗਭਗ ਢਾਈ ਲੱਖ ਕਿਊਸਕ ਪਾਣੀ ਛੱਡਿਆ ਗਿਆ ਹੈ। ਇਸ ਦੇ ਨਾਲ ਹੀ ਫਿਰੋਜ਼ਪੁਰ ਦੇ ਕਈ ਪਿੰਡਾਂ ਨਿਹਾਲਾ, ਲਵੇਰਾ, ਮੁੱਠਿਆਂਵਾਲਾ, ਟੱਲੀਗ੍ਰਾਮ ਤੇ ਸੁਲਤਾਨਵਾਲਾ ਵਿੱਚ ਦਸ ਤੋਂ ਬਾਰਾਂ ਫੁੱਟ ਪਾਣੀ ਭਰ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਮਿਲੀ, ਜਦਕਿ ਇੱਕ ਪ੍ਰਾਈਵੇਟ ਸੰਸਥਾ ਦੋ ਬੇੜੀਆਂ ਨਾਲ ਲੋਕਾਂ ਨੂੰ ਰੈਸਕਿਊ ਕਰ ਰਹੀ ਹੈ। ਬਹੁਤ ਸਾਰੇ ਪਰਿਵਾਰਾਂ ਛੱਤਾਂ ਉੱਤੇ ਬੈਠੇ ਮਦਦ ਦੀ ਉਡੀਕ ਕਰ ਰਹੇ ਹਨ ਤੇ ਪਸ਼ੂਆਂ ਨੂੰ ਵੀ ਬਚਾ ਕੇ ਮੁੱਠਿਆਂ ਵਾਲੇ ਬੰਨ੍ਹ ਤੇ ਲਿਆਂਦਾ ਜਾ ਰਿਹਾ ਹੈ। ਇਸ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੈਡੀਕਲ ਕੈਂਪ ਵੀ ਲਗਾਏ ਗਏ ਹਨ ਲੋਕਾਂ ਦੀ ਸਹਾਇਤਾ ਲਈ। ਪਰ ਜੇ ਗੱਲ ਕੀਤੀ ਜਾਵੇ ਬਾਰਿਸ਼ ਦੀ, ਤਾਂ ਭਾਰੀ ਬਾਰਿਸ਼ ਦੇ ਕਾਰਨ ਇੱਥੇ ਆਏ ਪਾਣੀ ਨੇ ਪੂਰੀ ਤਰ੍ਹਾਂ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ।
ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਜੀ?
ਹਾਂਜੀ ਸਰ।
ਫ੍ਰੀ ਦੇ ਵਿੱਚ ਕਿ ਕੋਈ ਪੈਸੇ ਲਏ ਗਏ?
ਨਹੀਂ sir, free free of cost ਹੈ।
ਕਿਹੜਾ ਪਿੰਡ ਦੇ ਵਿੱਚ ਖੜੇ ਆਪਾਂ ਤੇ ਕਿੰਨਾ ਕੁ ਪਾਣੀ ਇੱਥੇ ਹੈਗਾ?
ਨਾਲ ਜਿਹੜਾ ਪਾਣੀ ਦੇ ਤੇ ਦਸ ਦਸ ਫੁੱਟ ਹੀ ਹੋਣਾ ਹਿਸਾਬ ਨਾਲ ਜਾਂ ਗਾਂਹ ਨੂੰ ਜਾਈਏ ਦਸ ਦਸ ਫੁੱਟ ਪਾਣੀ ਹੈਗਾ। ਤੇ
ਕਿੰਨੇ ਕੁ ਲੋਕ ਅੰਦਰ ਫਸੇ ਹੋਏ ਆ?
ਇਹਦੇ ਬਥੇਰੇ ਪਿੰਡ ਇੱਧਰ ਵੀਹ ਪੱਚੀ ਪਿੰਡ ਲਾਗੇ ਲਾਗੇ ਜਿਹੜੇ ਹੈਗੇ ਆ।
ਸਾਰੇ ਲੋਕ ਅੰਦਰ ਹੀ ਫਿਰ?
ਆਹੋ, ਅੰਦਰ ਹੀ ਆ, ਉਹ ਨਿਕਲੇ ਇਸ ਤਰ੍ਹਾਂ ਦਾ ਬੋਰਡ ਕੱਢਣ ਡਏ ਆ।
ਇਹ ਬੋਰਡ ਫਿਰ ਪ੍ਰਾਈਵੇਟ ਬੋਰਡ ਸੰਸਥਾ ਕੋਈ ਸੰਸਥਾ ਕਰਦੀ ਵੀ, ਸਰਕਾਰ ਵੱਲੋਂ ਕੁਝ ਨਹੀਂ ਕਰ ਰਹੇ?
ਤੇ ਆਵੇ ਸੰਤਾ ਆ ਗਿਆ ਹੀ ਹੈ। ਹਾਂ, ਹਾਲੀ ਹਾਲੀ ਆਂਦੇ ਆਇਆ ਨਹੀਂ ਕੋਈ ਹਾਲੀ।
ਹਾਂਜੀ। ਕੋਈ ਨਹੀਂ ਆਇਆ ਇੱਧਰ?
ਹੂੰ।
ਕੋਈ ਸ- ਕੋਈ ਨਹੀਂ ਬੰਦਾ ਆਇਆ?
ਆ ਇਸ ਤਰ੍ਹਾਂ ਗੇੜੇ ਗੂੜੇ ਮਾਰ ਕੇ ਚਲੇ ਜਾਂਦੇ ਆ ਤੇ ਸਾਧਨ ਸੂਧਨ ਨਹੀਂ ਕੋਈ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ?
ਸਰ, ਅੱਜ ਕੀ ਨਾਂ ਤੇ ਕਿਹੜਾ ਪਿੰਡ ਖੜੇ ਹੋ ਤੁਸੀਂ ਆਪਾਂ?
ਮੇਰਾ ਨਾਮ ਗੇਜਾ ਸਿੰਘ ਆ, ਪਿੰਡ ਮੁੱਠਿਆਂ ਵਾਲਾ ਜੀ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਆ, ਡਾਕਖਾਨਾ ਆਰਫ ਕੇ ਜੀ।
ਇਹ ਜਿਹੜਾ ਪਾਣੀ ਹੈ, ਕਿੰਨੇ ਕਿੰਨੇ ਕੁ ਫੁੱਟ ਪਾਣੀ ਤੇ ਕਿੰਨੇ ਕੁ ਪਿੰਡ ਇੱਥੇ ਨੇ?
ਪਾਣੀ ਇੱਥੋਂ ਪੰਦਰਾਂ ਵੀਹ ਫੁੱਟ ਮੇਰੇ ਪਿੰਡ ਦੇ ਨਾਲ ਹੀ ਆ ਪਾਣੀ ਜੀ। ਆਹ ਬੰਨ ਹੈ, ਰੈਂਪ ਤੇ ਖੜੇ ਇਸ ਟਾਈਮ। ਆਹ ਸਾਹਮਣੇ ਤੁਹਾਡੇ ਕਿਸ਼ਤੀ ਆ, ਸਾਹਮਣੇ ਉਧਰਲੇ ਦਾ ਮਾਰੋ ਮੋਬਾਈਲ, ਉਧਰ ਸਾਹਮਣੇ ਕਿਸ਼ਤੀ ਦਿਖਾਈ ਦੇ ਰਹੀ ਆ, ਨਾਲ ਪਿੰਡ ਦੇ ਨਾਲ ਵੱਜੀ ਆ। ਐ ਨੂੰ ਹੋ ਕੇ ਮਾਰੋ ਇੱਧਰ ਥੋੜਾ ਜਿਹਾ, ਉਹ ਸਾਹਮਣੇ ਕਿਸ਼ਤੀ ਵੱਜੀ ਆ। ਇਸ ਟਾਈਮ ਸਾਡੇ ਡੰਗਰਾਂ ਦੇ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ। ਜਿਹੜੀ ਪੁਰਾਣੀ ਤੂੜੀ ਪਈ ਉਹਦੇ ਨਾਲ ਕੰਮ ਚਲਾ ਰਹੇ ਆ। ਬਾਕੀ ਅੱਗੇ ਸਾਨੂੰ ਕੋਈ ਪ੍ਰਸ਼ਾਸਨ ਨੇ ਕੁਝ ਨਹੀਂ ਦਿੱਤਾ ਗਿਆ। ਨਾ ਐਮਐਲਏ ਸਾਹਿਬ ਆਏ ਆ, ਉਹ ਵੀ ਵੇਖ ਵੂਖ ਕੇ ਚਲੇ ਗਏ ਆ। ਉਸ ਤੋਂ ਬਾਅਦ ਨਾ ਪਟਵਾਰੀ ਆ, ਪਟਵਾਰੀ ਗੇੜਾ ਮਾਰ ਕੇ ਉਹ ਵੀ ਚਲਾ ਗਿਆ। ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ ਇਸ ਟਾਈਮ।
ਕਿਹੜੇ ਕਿਹੜੇ ਪਿੰਡ ਅੰਦਰ ਨੇ?
ਇੱਥੇ ਪਿੰਡ ਆ ਜੀ, ਚਾਰ ਪੰਜ ਪਿੰਡ ਪੈ ਜਾਂਦੇ, ਨਿਹਾਲਾ ਲਵੇਰਾ, ਧੀਰਾ ਘਾਰਾ, ਟੱਲੀ ਗੁਲਾਮ, ਮੁੱਠਿਆਂ ਵਾਲਾ, ਸੁਲਤਾਨ ਵਾਲੇ ਦਾ ਹੀ ਰਕਬਾ ਇੱਥੇ ਹੈਗਾ ਜੀ, ਸਮਾਨ ਵਾਲੇ ਦਾ ਵੀ ਹੈਗਾ ਜੀ।
ਕੋਈ ਸਰਕਾਰੀ ਬੇੜਾ ਮਿਲਿਆ?
ਸਰਕਾਰੀ ਦੋ ਬੇੜੇ ਮਿਲੇ ਆ ਜੀ, ਉਹ ਪਿਛਲੇ ਅ, ਦੋ ਹਜ਼ਾਰ ਤੇਈ ਦੇ ਤੇਈ ਦੇ ਵਿੱਚ ਆਪਾਂ ਨੂੰ ਮਿਲੇ ਸੀ, ਸੁਖਬੀਰ ਸਿੰਘ ਬਾਦਲ ਦੇ ਕੇ ਗਿਆ ਜੀ।
ਕੋਈ ਇਸ ਵਾਰੀ ਕੋਈ ਅਧਿਕਾਰੀ ਆਇਆ ਤੁਹਾਡੇ ਕੋਲ ਇੱਥੇ?
ਕੋਈ ਨਹੀਂ ਸਾਡੇ ਕੋਲ ਇੱਥੇ, ਕੋਈ ਨਹੀਂ ਆਇਆ। ਜੇ ਆਉਂਦੇ ਆ ਤਾਂ ਪਿਕਨਿਕ ਮਨਾ ਕੇ ਚਲੇ ਜਾਂਦੇ ਆ, ਕੋਈ ਨਹੀਂ ਇੱਥੇ ਕੁਝ ਨਹੀਂ ਕਰਕੇ ਗਏ।